ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਜ਼ਿੰਦਗੀ ਦੇ ਵਿੱਚ ਮਾੜੇ ਦਿਨ ਚੱਲ ਰਹੇ ਨੇ ਤਾਂ ਫਿਰ ਇਹ ਚਾਰ ਕੰਮ ਕਰਨੇ ਸ਼ੁਰੂ ਕਰ ਦਿਓ। ਇਹ ਚਾਰ ਕੰਮ ਕਰਨ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ ਆ, ਸਾਡੇ ਮਾੜੇ ਦਿਨ ਵੀ ਚੰਗੇ ਦਿਨਾਂ ਦੇ ਵਿੱਚ ਬਦਲ ਜਾਣਗੇ, ਸਾਡਾ ਮਾੜਾ ਸਮਾਂ ਵੀ ਚੰਗੇ ਸਮੇਂ ਦੇ ਵਿੱਚ ਬਦਲ ਜਾਵੇਗਾ। ਤਾਂ ਫਿਰ ਇਹ ਚਾਰ ਕੰਮ ਕਿਹੜੇ ਨੇ, ਕਿੰਜ ਕਰਨੇ ਨੇ ਅਤੇ ਕਿੰਜ ਸਾਡੇ ਮਾੜੇ ਦਿਨਾਂ ਨੂੰ ਚੰਗੇ ਦੇ ਵਿੱਚ ਬਦਲਣਗੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਸੰਗਤ ਜੀ, ਪਹਿਲੀ ਗੱਲ ਤਾਂ ਇਹ ਆ ਵੀ ਦਿਨ ਚੰਗੇ ਮਾੜੇ ਨਹੀਂ ਹੁੰਦੇ, ਨਾ ਹੀ ਸਮਾਂ ਚੰਗਾ ਮਾੜਾ ਹੁੰਦਾ ਹੈ। ਸਾਡੀ ਜ਼ਿੰਦਗੀ ਦੇ ਵਿੱਚ ਜੋ ਹਾਲਾਤ ਬਣਦੇ ਨੇ, ਜੋ ਸਥਿਤੀਆਂ ਬਣਦੀਆਂ ਨੇ, ਉਹੀ ਚੰਗੀਆਂ ਮਾੜੀਆਂ ਹੁੰਦੀਆਂ ਨੇ। ਜਦੋਂ ਜ਼ਿੰਦਗੀ ਸਾਡੇ ਹਿਸਾਬ ਦੇ ਨਾਲ ਚੱਲ ਰਹੀ ਹੁੰਦੀ ਆ ਤਾਂ ਅਸੀਂ ਕਹਿੰਦੇ ਆ ਸਾਡੇ ਤੇ ਬੜੇ ਚੰਗੇ ਦਿਨ ਨੇ, ਪਰ ਜਦੋਂ ਹੀ ਹਾਲਾਤ ਸਥਿਤੀਆਂ ਸਾਡੇ ਤੋਂ ਉਲਟ ਹੋ ਜਾਂਦੀਆਂ ਨੇ, ਉਦੋਂ ਸਾਨੂੰ ਲੱਗਦਾ ਵੀ ਸਾਡੇ ਉੱਤੇ ਮਾੜੇ ਦਿਨਾਂ ਦੀ ਸ਼ੁਰੂਆਤ ਹੋ ਗਈ। ਕੁਝ ਲੋਕ ਅਜਿਹੇ ਸਮੇਂ ਦੇ ਵਿੱਚ ਬਿਲਕੁਲ ਹਿੰਮਤ ਹਾਰ ਕੇ ਬੈਠ ਜਾਂਦੇ ਆ, ਉਹਨਾਂ ਨੂੰ ਲੱਗਦਾ ਵੀ ਬਸ ਹੁਣ ਸਾਡੇ ਤੇ ਪਹਿਲਾਂ ਵਰਗਾ ਸਮਾਂ ਆਉਣਾ ਹੀ ਨਹੀਂ ਆ, ਸਾਡੀ ਜ਼ਿੰਦਗੀ ਦੇ ਵਿੱਚ ਇਹ ਜਿਹੜੀ ਦੁੱਖ ਦੀ ਘੜੀ ਆ ਗਈ ਆ ਨਾ, ਇਹਨੇ ਖਰੇ ਸਾਡੀ ਜ਼ਿੰਦਗੀ ਦੇ ਵਿੱਚੋਂ ਜਾਣਾ ਹੀ ਨਹੀਂ ਆ। ਜੇਕਰ ਹੋਰ ਕੋਈ ਦੁੱਖ ਤਕਲੀਫ ਜ਼ਿੰਦਗੀ ਦੇ ਵਿੱਚ ਆ ਗਈ ਆ, ਜਿਵੇਂ ਕਈਆਂ ਦੇ ਸਰੀਰ ਨੂੰ ਦੁੱਖ ਰੋਗ ਲੱਗ ਜਾਵੇ ਤਾਂ ਉਹ ਹਿੰਮਤ ਹਾਰ ਕੇ ਬੈਠ ਜਾਂਦੇ ਨੇ। ਕੁਝ ਕੁਝ ਬਹੁਤ ਹਿੰਮਤੀ ਹੁੰਦੇ ਨੇ, ਉਹ ਤਾਂ ਵੱਡੇ ਵੱਡੇ ਦੁੱਖਾਂ ਨੂੰ ਵੀ ਸਮਝਦੇ ਹੀ ਕੁਝ ਨਹੀਂ। ਕਈ ਵਾਰ ਆਪਾਂ ਕੁਝ ਅਜਿਹੇ ਇਨਸਾਨਾਂ ਨੂੰ ਵੀ ਮਿਲਦੇ ਆ ਨਾ, ਉਹਨਾਂ ਦੇ ਦੱਸਣ ਤੇ ਪਤਾ ਲੱਗਦਾ ਹੈ ਵੀ ਉਹਨਾਂ ਨੂੰ ਬਹੁਤ ਵੱਡਾ ਰੋਗ ਆ, ਪਰ ਉਹਨਾਂ ਨੂੰ ਦੇਖ ਕੇ ਨਹੀਂ ਲੱਗਦਾ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣਗੇ। ਅਤੇ ਅਜਿਹੇ ਲੋਕਾਂ ਦੀ ਸੰਗਤ ਜੇ ਕਿਤੇ ਮਿਲ ਜਾਵੇ ਨਾ, ਬੰਦੇ ਦੀ ਜ਼ਿੰਦਗੀ ਬਦਲ ਜਾਂਦੀ ਹੈ, ਕਿਉਂਕਿ ਜੋ ਮਨੁੱਖ ਆਪ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹੈ, ਉਹਦੇ ਕੋਲ ਜੋ ਵੀ ਆ ਕੇ ਬੈਠੇਗਾ ਕੁਝ ਨਾ ਕੁਝ ਸਿੱਖ ਕੇ ਜਾਵੇਗਾ। ਸੋ ਆਪਾਂ ਗੱਲ ਕਰ ਰਹੇ ਸੀ ਵੀ ਕਈ ਵਾਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਰੋਗ ਆ ਜਾਂਦਾ ਹੈ ਤਾਂ ਕੁਝ ਲੋਕ ਹਿੰਮਤ ਹਾਰ ਕੇ ਬੈਠ ਜਾਂਦੇ, ਉਹਨਾਂ ਨੂੰ ਲੱਗਦਾ ਵੀ ਬਸ ਹੁਣ ਇਹ ਦੁੱਖ ਰੋਗ ਖਤਮ ਨਹੀਂ ਹੋਵੇਗਾ, ਖਰੇ ਮੇਰੀ ਸਾਰੀ ਜ਼ਿੰਦਗੀ ਇਸੇ ਤਰ੍ਹਾਂ ਦਵਾਈਆਂ ਦੇ ਵਿੱਚ ਲੰਘ ਜਾਣੀ ਆ, ਦੁਖੀ ਦੀ ਹੀ ਲੰਘ ਜਾਣੀ ਆ। ਕਈ ਵਾਰ ਕਈਆਂ ਦੇ ਕਾਰੋਬਾਰ ਦੇ ਵਿੱਚ ਘਾਟਾ ਪੈ ਗਿਆ, ਕੋਈ ਪੈਸੇ ਦਾ ਨੁਕਸਾਨ ਹੋ ਗਿਆ ਤਾਂ ਉਹ ਵੀ ਬੜੇ ਦੁਖੀ ਹੋ ਜਾਂਦੇ, ਉਹਨਾਂ ਨੂੰ ਲੱਗਦਾ ਵੀ ਇਹ ਮਾੜਾ ਸਮਾਂ ਮੇਰੀ ਜ਼ਿੰਦਗੀ ਦੇ ਵਿੱਚੋਂ ਖਰੇ ਜਾਣਾ ਹੀ ਨਹੀਂ ਆ, ਉਹ ਵੀ ਦੁਖੀ ਹੋ ਕੇ ਨਿਰਾਸ਼ ਹੋ ਕੇ ਬੈਠ ਜਾਂਦੇ ਆ। ਜਾਂ ਸਾਡੀ ਜ਼ਿੰਦਗੀ ਦੇ ਵਿੱਚ ਹੋਰ ਵੀ ਬਹੁਤ ਸਾਰੇ ਦੁੱਖ ਆ। ਕਈਆਂ ਨੂੰ ਆਪਣੇ ਰਿਸ਼ਤਿਆਂ ਵੱਲੋਂ ਧੋਖਾ ਮਿਲ ਜਾਂਦਾ ਹੈ, ਰਿਸ਼ਤਿਆਂ ਦੇ ਵਿੱਚ ਕੋਈ ਨਾ ਕੋਈ ਕਲਾ ਕਲੇਸ਼ ਚੱਲਦੀ ਹੈ ਤਾਂ ਉਦੋਂ ਵੀ ਬੰਦਾ ਬੜਾ ਦੁਖੀ ਹੁੰਦਾ ਹੈ। ਸੋ ਮੁੱਕਦੀ ਗੱਲ ਇਹ ਹੈ ਕਿ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਜਦੋਂ ਆਉਂਦਾ ਹੈ ਨਾ, ਪਹਿਲੀ ਗੱਲ ਤਾਂ ਇਹ ਹੈ ਵੀ ਸਾਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ। ਜਿਹੜਾ ਦੁੱਖ ਆਇਆ ਹੈ, ਜੋ ਵੀ ਮੁਸੀਬਤ ਦੀ ਘੜੀ ਸਾਡੀ ਜ਼ਿੰਦਗੀ ਦੇ ਵਿੱਚ ਆਈ ਹੈ ਨਾ, ਪਹਿਲਾਂ ਤਾਂ ਉਹਦੇ ਬਾਰੇ ਪਤਾ ਕਰੋ ਵੀ ਸਾਡੀ ਜ਼ਿੰਦਗੀ ਦੇ ਵਿੱਚ ਇਹ ਦੁੱਖ, ਰੋਗ, ਚਿੰਤਾ ਆਈ ਕਿਉਂ ਆ, ਉਹਦੇ ਕਾਰਨਾਂ ਬਾਰੇ ਪਤਾ ਲਗਾਓ। ਜੇ ਕਾਰਨ ਪਤਾ ਲੱਗ ਗਏ ਤਾਂ ਫਿਰ ਉਹਦਾ ਹੱਲ ਵੀ ਹੋ ਜਾਵੇਗਾ। ਜੇਕਰ ਸਰੀਰ ਨੂੰ ਕੋਈ ਦੁੱਖ ਰੋਗ ਲੱਗਾ ਹੈ ਤਾਂ ਉਸ ਦੁੱਖ ਰੋਗ ਦਾ ਇਲਾਜ ਹੋ ਜਾਵੇਗਾ। ਜੇ ਕਾਰੋਬਾਰ ਦੇ ਵਿੱਚ ਘਾਟਾ ਪਿਆ ਏ ਤਾਂ ਉਹ ਕਾਰੋਬਾਰ ਦਾ ਘਾਟਾ ਵੀ ਅਸੀਂ ਪੂਰਾ ਕਰ ਸਕਦੇ ਆ। ਆਪਣੀ ਮਿਹਨਤ ਵੱਧ ਕਰਨੀ ਸ਼ੁਰੂ ਕਰ ਦਈਏ, ਹੋਰ ਜ਼ਿਆਦਾ ਜਾਣਕਾਰੀ ਪ੍ਰਾਪਤ ਕਰੀਏ, ਕੁਝ ਨਵਾਂ ਸਿੱਖੀਏ, ਤਾਂ ਇਹ ਕਾਰੋਬਾਰ ਦਾ ਘਾਟਾ ਵੀ ਪੂਰਾ ਹੋ ਜਾਵੇਗਾ। ਜੇ ਰਿਸ਼ਤਿਆਂ ਦੇ ਵਿੱਚ ਕੜਵਾਹਟ ਆ, ਰਿਸ਼ਤਿਆਂ ਦੇ ਵਿੱਚ ਕੋਈ ਮਨ ਮੁਟਾਵ ਚੱਲ ਰਿਹਾ ਏ, ਤਾਂ ਪਤਾ ਕਰੀਏ ਵੀ ਸਾਡੇ ਰਿਸ਼ਤਿਆਂ ਦੇ ਵਿੱਚ ਇਹ ਦੂਰੀਆਂ, ਇਹ ਕੜਵਾਹਟ ਕਿਉਂ ਆਈ ਆ। ਜਦੋਂ ਆਪਾਂ ਇਹਨਾਂ ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਤਾਂ ਦੇਖਣਾ ਜ਼ਰੂਰ ਇਹਨਾਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਕੱਢ ਲਵਾਂਗੇ, ਆਪਣੀ ਜ਼ਿੰਦਗੀ ਦੀਆਂ ਇਹਨਾਂ ਸਮੱਸਿਆਵਾਂ ਨੂੰ ਜ਼ਰੂਰ ਸੁਲਝਾ ਲਵਾਂਗੇ। ਵਾਹਿਗੁਰੂ ਅਕਾਲ ਪੁਰਖ ਜੀ ਨੇ ਸਾਨੂੰ ਬੜਾ ਸੋਹਣਾ ਦਿਮਾਗ ਦਿੱਤਾ ਏ, ਇਸੇ ਕਰਕੇ ਦਿੱਤਾ ਏ ਵੀ ਇਸ ਦਿਮਾਗ ਦੇ ਨਾਲ ਤੂੰ ਚੰਗਾ ਚੰਗਾ ਸੋਚ, ਚੰਗਾ ਸੋਚ ਕੇ ਆਪਣੀ ਜ਼ਿੰਦਗੀ ਬਦਲ, ਆਪਣੇ ਪਰਿਵਾਰ ਦੀ, ਆਪਣੇ ਸਮਾਜ ਦੀ, ਸਭ ਦਾ ਭਲਾ ਕਰ। ਤਾਂ ਇਸ ਲਈ ਆਪਾਂ ਹਿੰਮਤ ਨਹੀਂ ਹਾਰਨੀ, ਪਹਿਲਾਂ ਤਾਂ ਸੋਚ ਵਿਚਾਰ ਕਰਨੀ ਆ। ਫਿਰ ਉਸ ਤੋਂ ਬਾਅਦ ਜਿੱਥੇ ਤੁਹਾਨੂੰ ਲੱਗਦਾ ਹੈ ਵੀ ਤੁਹਾਡੇ ਹੱਥ ਖੜੇ ਹੋ ਗਏ ਆ, ਤੁਹਾਡੀ ਪੇਸ਼ ਨਹੀਂ ਚੱਲ ਰਹੀ, ਕੰਮ ਤੁਹਾਡੇ ਵੱਸੋਂ ਬਾਹਰ ਹੋ ਗਿਆ ਏ, ਤੁਹਾਨੂੰ ਸਮਝ ਨਹੀਂ ਲੱਗ ਰਹੀ ਵੀ ਇੱਥੇ ਕੀ ਕੀਤਾ ਜਾਵੇ, ਤਾਂ ਫਿਰ ਉੱਥੇ ਆਪਣੇ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ। ਅਰਦਾਸ ਦੇ ਵਿੱਚ ਬਹੁਤ ਤਾਕਤ ਆ। ਅਰਦਾਸ ਸ਼ਬਦਾਂ ਦੀ ਮੁਹਤਾਜ ਨਹੀਂ ਆ। ਇਹ ਨਾ ਸੋਚਿਓ ਵੀ ਸਾਨੂੰ ਤਾਂ ਅਰਦਾਸ ਬੇਨਤੀ ਕਰਨੀ ਨਹੀਂ ਆਉਂਦੀ। ਸਤਿਗੁਰ ਸੱਚੇ ਪਾਤਸ਼ਾਹ ਨੇ ਸਾਡੇ ਸ਼ਬਦ ਨਹੀਂ ਦੇਖਣੇ, ਸਤਿਗੁਰ ਸੱਚੇ ਪਾਤਸ਼ਾਹ ਦੇਖਦੇ ਨੇ ਸਾਡੇ ਮਨ ਦੀ ਭਾਵਨਾ। ਜੇਕਰ ਸਾਡੀ ਅਰਦਾਸ ਸੱਚੀ ਸੁੱਚੀ ਆ, ਸਾਡੀ ਅਰਦਾਸ ਦੇ ਵਿੱਚ ਕਿਸੇ ਦਾ ਮਾੜਾ ਨਹੀਂ ਅਸੀਂ ਮੰਗਿਆ, ਤਾਂ ਸਾਡੀ ਅਰਦਾਸ ਬੇਨਤੀ ਉਹ ਮਾਲਕ ਦੇ ਘਰ ਦੇ ਵਿੱਚ ਜ਼ਰੂਰ ਪ੍ਰਵਾਨ ਹੁੰਦੀ ਆ। ਤਾਂ ਜਾ ਕੇ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ। ਪਰ ਜਦੋਂ ਅਰਦਾਸ ਬੇਨਤੀ ਕਰਨੀ ਆ ਨਾ, ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ, ਸਾਡਾ ਵਿਸ਼ਵਾਸ ਪੂਰਾ ਹੋਵੇ, ਸਾਨੂੰ ਯਕੀਨ ਹੋਵੇ, ਕਿਉਂਕਿ ਜਿੰਨੀ ਦੇਰ ਤੱਕ ਸਾਡਾ ਮਨ ਟਿਕਦਾ ਨਹੀਂ, ਸਾਡੇ ਮਨ ਦੇ ਵਿੱਚ ਭਰੋਸਾ ਪੂਰਾ ਨਹੀਂ ਬੱਝਦਾ, ਉਨੀ ਦੇਰ ਤੱਕ ਚੀਜ਼ਾਂ ਅਧੂਰੀਆਂ ਰਹਿ ਜਾਂਦੀਆਂ ਨੇ। ਇਸ ਕਰਕੇ ਜੇ ਕਿਤੇ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ ਚਲੇ ਗਏ ਹੋ, ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰ ਦਿੱਤੀ ਆ, ਤਾਂ ਫਿਰ ਆਪਣੇ ਮਨ ਨੂੰ ਇਹ ਗੱਲ ਸਮਝਾ ਦੇਣੀ ਕਿ ਮੇਰਾ ਗੁਰੂ ਨਾਨਕ ਪਾਤਸ਼ਾਹ ਪੂਰਾ ਹੈ, ਸਮਰੱਥ ਆ। ਇਹ ਯਕੀਨ ਕਰਕੇ ਜਾਣਿਓ ਜੇ, ਜਿਨ੍ਹਾਂ ਨੇ ਵੀ ਭਰੋਸਾ ਕੀਤਾ ਹੈ ਨਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਤੇ, ਉਹਨਾਂ ਦੇ ਬੇੜੇ ਜ਼ਰੂਰ ਪਾਰ ਹੁੰਦੇ ਆ। ਜ਼ਿੰਦਗੀ ਦੇ ਵਿੱਚ ਜਿੰਨਾ ਮਰਜ਼ੀ ਵੱਡਾ ਦੁੱਖ ਆਇਆ ਹੋਵੇ, ਜਿੰਨੀ ਮਰਜ਼ੀ ਵੱਡੀ ਮੁਸੀਬਤ ਆਈ ਹੋਵੇ, ਸਭ ਪਾਸਿਓਂ ਤੁਹਾਨੂੰ ਨਾ ਹੋ ਗਈ ਆ, ਸਭ ਪਾਸਿਆਂ ਤੋਂ ਤੁਸੀਂ ਮਦਦ ਮੰਗ ਕੇ ਦੇਖ ਲਈ ਆ, ਕੋਈ ਗੱਲ ਨਹੀਂ ਨਾ ਬਣੀ। ਜਦੋਂ ਸੱਚੇ ਮਨ ਦੇ ਨਾਲ ਆਪਣੇ ਗੁਰੂ ਅੱਗੇ ਢਹਿ ਪਏ, ਸੱਚੇ ਮਨੋਂ ਗੁਰੂ ਅੱਗੇ ਅਰਦਾਸ ਬੇਨਤੀ ਕਰ ਦਿੱਤੀ ਨਾ, ਅਸੰਭਵ ਕੰਮ ਵੀ ਸੰਭਵ ਹੋ ਜਾਂਦੇ ਨੇ। ਜਿੱਥੇ ਲੱਗ ਰਿਹਾ ਸੀ ਸਾਰੇ ਰਸਤੇ ਬੰਦ ਹੋ ਗਏ ਨੇ, ਸਾਰੇ ਦਰਵਾਜ਼ੇ ਬੰਦ ਹੋ ਗਏ ਨੇ, ਉਹ ਬੰਦ ਦਰਵਾਜ਼ਿਆਂ ਦੇ ਵਿੱਚੋਂ ਵੀ ਸਤਿਗੁਰੂ ਸੱਚੇ ਪਾਤਸ਼ਾਹ ਰਾਹ ਕੱਢ ਦੇਣਗੇ। ਇਹ ਭਰੋਸਾ ਰੱਖਿਓ ਜੀ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਸਭ ਕੁਝ ਕਰਨ ਕਰਾਵਣ ਯੋਗ ਨੇ। ਜਦੋਂ ਵੀ ਆਪਣੇ ਗੁਰੂ ਦੇ ਦਰ ਤੇ ਜਾਣਾ ਹੈ ਨਾ, ਇੱਕ ਪੰਕਤੀ ਜ਼ਰੂਰ ਯਾਦ ਕਰਿਓ ਜੀ, ਬਾਬੁਲ ਮੇਰਾ ਵੱਡ ਸਮਰੱਥਾ, ਕਰਨ ਕਾਰਨ ਪ੍ਰਭ ਹਾਰਾ। ਮੇਰਾ ਬਾਬਲ, ਮੇਰਾ ਪਿਤਾ ਸਭ ਕੁਝ ਕਰਨ ਦੇ ਸਮਰੱਥ ਆ, ਪਰ ਮੇਰੇ ਬਾਬਲ ਦੀ ਖੁਸ਼ੀ ਕਿਹਨਾਂ ਨੂੰ ਮਿਲਦੀ ਆ? ਜਿਹੜੇ ਉਸ ਬਾਬੁਲ ਦਾ, ਉਹ ਪਿਤਾ ਦਾ ਨਾਮ ਜਪਦੇ ਆ, ਪਰਮਾਤਮਾ ਦਾ ਨਾਮ ਜਪਦੇ ਆ, ਉਸ ਵਾਹਿਗੁਰੂ ਜੀ ਦੇ ਦੱਸੇ ਹੋਏ ਰਾਹ ਦੇ ਉੱਤੇ ਚੱਲਦੇ ਨੇ, ਉਹ ਆਪਣੇ ਪਿਤਾ ਨੂੰ ਬੜੇ ਪਿਆਰੇ ਲੱਗਦੇ ਨੇ। ਜਿਵੇਂ ਆਪਾਂ ਦੁਨਿਆਵੀ ਮਾਂ-ਬਾਪ ਦੀ ਗੱਲ ਕਰੀਏ ਤਾਂ ਦੁਨਿਆਵੀ ਮਾਂ-ਬਾਪ ਨੂੰ ਵੀ ਆਪਣਾ ਉਹ ਬੱਚਾ ਸਭ ਤੋਂ ਪਿਆਰਾ ਲੱਗਦਾ ਏ ਜਿਹੜਾ ਉਹਨਾਂ ਦੀ ਗੱਲ ਮੰਨਦਾ ਹੈ। ਉਸੇ ਹੀ ਤਰ੍ਹਾਂ ਸਾਡੇ ਪਰਮ ਪਿਤਾ ਪਰਮਾਤਮਾ ਜੀ ਨੇ, ਜੇ ਆਪਾਂ ਉਹਨਾਂ ਦੀ ਗੱਲ ਮੰਨਣੀ ਸ਼ੁਰੂ ਕਰ ਦਈਏ, ਉਹਨਾਂ ਦੇ ਉੱਤੇ ਭਰੋਸਾ ਕਰਨਾ ਸ਼ੁਰੂ ਕਰ ਦਈਏ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਅੰਗ ਸੰਗ ਨੇ, ਸਾਡੇ ਤੋਂ ਦੂਰ ਨਹੀਂ ਗਏ, ਉਹ ਸਾਡੇ ਨਾਲ ਨਾਲ ਨੇ, ਅੰਗ ਸੰਗ ਨੇ, ਬਸ ਸਾਨੂੰ ਹੀ ਨਹੀਂ ਦਿਸ ਰਿਹਾ। ਸਾਡੇ ਮਨ ਦੇ ਉੱਤੇ ਮਨਾ ਮਨਾਈ ਮੈਲ ਚੜ੍ਹੀ ਹੋਈ ਆ। ਇਸੇ ਕਰਕੇ ਤਾਂ ਜਦੋਂ ਹੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਸੁੱਖ ਆਉਂਦਾ ਹੈ, ਸਭ ਤੋਂ ਪਹਿਲਾਂ ਅਸੀਂ ਆਪਣੇ ਰਿਸ਼ਤੇਦਾਰਾਂ ਵੱਲ, ਦੋਸਤਾਂ ਮਿੱਤਰਾਂ ਵੱਲ ਭੱਜਦੇ ਹਾਂ, ਇੱਧਰ ਉੱਧਰ ਹੱਥ ਪੱਲਾ ਮਾਰਦੇ ਹਾਂ। ਜੇ ਸਾਨੂੰ ਭਰੋਸਾ ਹੋਵੇ ਵੀ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਤਾਂ ਹਰ ਵੇਲੇ ਮੇਰੇ ਨਾਲ ਆ, ਤੇ ਫਿਰ ਸਭ ਤੋਂ ਪਹਿਲੀ ਅਰਦਾਸ ਬੇਨਤੀ, ਸਭ ਤੋਂ ਪਹਿਲੀ ਅਰਜ਼ੀ ਗੁਰੂ ਦੇ ਚਰਨਾਂ ਵਿੱਚ ਲੱਗੇ ਨਾ, ਬਸ ਇਹੀ ਕੰਮ ਆਪਾਂ ਕਰਨਾ ਹੈ। ਤੇ ਸਾਡੇ ਗੁਰੂ ਸਾਡੇ ਅੰਗ ਸੰਗ ਨੇ, ਇਸ ਗੱਲ ਦਾ ਪਤਾ ਸਾਨੂੰ ਉਦੋਂ ਲੱਗੇਗਾ ਜਦੋਂ ਅਸੀਂ ਨਾਮ ਜਪਾਂਗੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਇੱਕ ਗੱਲ ਦੇ ਉੱਤੇ ਬਹੁਤ ਜ਼ੋਰ ਦਿੱਤਾ ਹੈ, ਨਾਮ ਜਪਣ ਤੇ। ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਵਾਰ-ਵਾਰ ਸਮਝਾ ਰਹੇ ਨੇ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਆਪਣੀਆਂ ਜ਼ਿੰਮੇਵਾਰੀਆਂ ਤੋਂ ਮੂੰਹ ਮੋੜਨ ਨੂੰ ਨਹੀਂ ਕਿਹਾ, ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਨੇ, ਪਰ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਵੀ ਜਪਣਾ ਹੈ, ਕਿਉਂਕਿ ਅਸਲ ਕਮਾਈ ਆ ਨਾਮ ਦੀ ਕਮਾਈ, ਜਿੰਨੇ ਸਾਡੇ ਨਾਲ ਨਿਭਣਾ ਹੈ, ਜਿੰਨੇ ਸਾਡੇ ਹਰ ਦੁੱਖ ਨੂੰ ਸੁੱਖ ਦੇ ਵਿੱਚ ਬਦਲਣਾ ਹੈ, ਜਿੰਨੇ ਸਾਡੀ ਜ਼ਿੰਦਗੀ ਦੀ ਹਰ ਰੁਕਾਵਟ, ਹਰ ਮੁਸ਼ਕਲ ਨੂੰ ਦੂਰ ਕਰਨਾ ਹੈ। ਇਹ ਦੁੱਖ ਸੁੱਖ ਸਾਡੀ ਜ਼ਿੰਦਗੀ ਦੇ ਵਿੱਚ ਸਾਡੇ ਕਰਮਾਂ ਦਾ ਫਲ ਸਾਨੂੰ ਮਿਲ ਰਿਹਾ ਹੈ ਨਾ, ਤੇ ਜਦੋਂ ਆਪਾਂ ਨਾਮ ਜਪਦੇ ਹਾਂ, ਸੇਵਾ ਕਰਦੇ ਹਾਂ, ਤਾਂ ਇਹਦੇ ਨਾਲ ਸਾਡੇ ਕਰਮ ਬਦਲਦੇ ਨੇ, ਸਾਡੇ ਪੁੰਨ ਬਣਦੇ ਨੇ, ਸਾਡੇ ਨੇਕ ਕੰਮ, ਸਾਡੇ ਚੰਗੇ ਕਰਮਾਂ ਦੀ ਗਿਣਤੀ ਵੱਧਦੀ ਆ, ਤੇ ਫਿਰ ਮਾੜਿਆਂ ਦੀ ਆਪੇ ਘਟ ਜਾਂਦੀ ਆ।
ਇਸ ਕਰਕੇ ਨਾਮ ਜਪਣਾ ਹੈ ਭਾਈ, ਸੇਵਾ ਕਰਨੀ ਆ, ਇਹ ਨੇਕ ਕਮਾਈ ਇਕੱਠੀ ਕਰਨੀ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਉਹ ਬੜੇ ਪਿਆਰੇ ਲੱਗਦੇ ਨੇ ਜੋ ਕਿਸੇ ਨੂੰ ਦੁੱਖ ਨਹੀਂ ਦਿੰਦੇ, ਜੋ ਕਿਸੇ ਦੇ ਪ੍ਰਤੀ ਈਰਖਾ ਨਹੀਂ ਰੱਖਦੇ, ਜੋ ਕਿਸੇ ਦੇ ਪ੍ਰਤੀ ਵੈਰ ਨਹੀਂ ਰੱਖਦੇ। ਫਿਰ ਸਤਿਗੁਰ ਸੱਚੇ ਪਾਤਸ਼ਾਹ ਵੀ ਉਹਨਾਂ ਦੇ ਉੱਤੇ ਸਦਾ ਹੀ ਮਿਹਰਬਾਨ ਰਹਿੰਦੇ ਨੇ। ਸੰਗਤ ਜੀ, ਜਦੋਂ ਵੀ ਕਿਸੇ ਦੇ ਪ੍ਰਤੀ ਮਨ ਦੇ ਵਿੱਚ ਈਰਖਾ ਆਵੇ, ਗੁੱਸਾ ਆਵੇ, ਇੱਕ ਗੱਲ ਯਾਦ ਰੱਖਣਾ ਕਿ ਸਭ ਦੇ ਵਿੱਚ ਉਹ ਵਾਹਿਗੁਰੂ ਜੀ ਆਪ ਵਰਤ ਰਹੇ ਨੇ। ਸਾਰੇ ਹੀ ਉਹ ਪਰਮਪਿਤਾ ਪਰਮਾਤਮਾ ਦੇ ਬੱਚੇ ਨੇ। ਜਿਹੜਾ ਬੰਦਾ ਸਾਨੂੰ ਚੰਗਾ ਨਹੀਂ ਲੱਗ ਰਿਹਾ, ਹੋ ਸਕਦਾ ਉਹ ਪਰਮਪਿਤਾ ਪਰਮਾਤਮਾ ਜੀ ਨੂੰ ਬੜਾ ਪਿਆਰਾ ਲੱਗਦਾ ਹੋਵੇ। ਤਾਂ ਜੇਕਰ ਅਸੀਂ ਉਹਦੇ ਨਾਲ ਵੈਰ ਕਮਾ ਰਹੇ ਹਾਂ, ਉਹਦਾ ਮਾੜਾ ਮੰਗ ਰਹੇ ਹਾਂ, ਤਾਂ ਸਮਝੋ ਸਿੱਧਾ ਮੱਥਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਲਾ ਰਹੇ ਹਾਂ। ਇਸ ਕਰਕੇ ਕਦੇ ਕਿਸੇ ਦਾ ਮਾੜਾ ਨਹੀਂ ਮੰਗਣਾ, ਬਲਕਿ ਜੇਕਰ ਸਾਡਾ ਕੋਈ ਮਾੜਾ ਕਰ ਰਿਹਾ ਹੈ, ਸਾਨੂੰ ਪਤਾ ਲੱਗ ਗਿਆ ਨਾ, ਉਹਦਾ ਵੀ ਮਾੜਾ ਨਹੀਂ ਮੰਗਣਾ, ਉਹਦਾ ਵੀ ਭਲਾ ਮੰਗਣਾ ਹੈ। ਜਿੰਨਾ ਹੀ ਅਸੀਂ ਸਰਬੱਤ ਦਾ ਭਲਾ ਮੰਗਾਂਗੇ, ਸਰਬੱਤ ਦਾ ਭਲਾ ਕਰਾਂਗੇ, ਓਨਾ ਹੀ ਸਾਡਾ ਚੰਗਾ ਹੋਵੇਗਾ। ਸਾਡੀ ਜ਼ਿੰਦਗੀ ਦੇ ਵਿੱਚ ਆਏ ਹੋਏ ਦੁੱਖ ਕਦ ਆਏ, ਕਦ ਲੰਘ ਗਏ, ਸਾਨੂੰ ਪਤਾ ਨਹੀਂ ਲੱਗਣਾ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਹੈ ਕਿ ਆਪਣੀ ਜ਼ਿੰਦਗੀ ਦੇ ਵਿੱਚ ਦੁਆਵਾਂ ਅਸੀਸਾਂ ਇਕੱਠੀਆਂ ਕਰਨੀਆਂ ਹੈ। ਆਪਣੀ ਜ਼ਿੰਦਗੀ ਦੇ ਵਿੱਚ ਸੇਵਾ ਕਰਕੇ, ਨਾਮ ਜਪ ਕੇ ਨੇਕ ਕਮਾਈ ਇਕੱਠੀ ਕਰਨੀ ਆ, ਪੁੰਨ ਬਣਾਉਣੇ ਆ। ਇਹ ਹੀ ਅਸਲ ਕਮਾਈ ਆ। ਇਹਨੇ ਹੀ ਸਾਡਾ ਹਰ ਥਾਂ ਤੇ ਸਾਥ ਦੇਣਾ ਹੈ, ਇਹਨੇ ਹੀ ਸਾਡੇ ਹਰ ਦੁੱਖ ਨੂੰ ਸੁੱਖ ਵਿੱਚ ਬਦਲਣਾ ਹੈ। ਤਾਂ ਜ਼ਿੰਦਗੀ ਦੇ ਵਿੱਚ ਜਦੋਂ ਵੀ ਕੋਈ ਮੁਸ਼ਕਲ ਦੀ ਘੜੀ ਆ ਗਈ ਆ, ਕੋਈ ਮੁਸੀਬਤ ਪੈ ਗਈ ਆ, ਕੋਈ ਦੁੱਖ, ਰੋਗ, ਚਿੰਤਾ ਆਣ ਪਈ ਆ, ਹਿੰਮਤ ਨਹੀਂ ਹਾਰਨੀ। ਪਹਿਲਾਂ ਤਾਂ ਉਸ ਦੁੱਖ, ਰੋਗ, ਚਿੰਤਾ ਦੇ ਆਉਣ ਦਾ ਕਾਰਨ ਪਤਾ ਲਗਾਈਏ, ਫਿਰ ਵਾਹਿਗੁਰੂ ਅਕਾਲ ਪੁਰਖ ਜੀ ਦੇ ਅੱਗੇ ਅਰਦਾਸ ਬੇਨਤੀ ਕਰੀਏ। ਅਤੇ ਅਰਦਾਸ ਬੇਨਤੀ ਕਰਨੀ ਆ ਪੂਰੇ ਭਰੋਸੇ ਦੇ ਨਾਲ। ਇਹ ਨਹੀਂ ਆ ਵੀ ਗੁਰੂ ਘਰੇ ਗਏ ਆ, ਰਸਨਾ ਸਾਡੀ ਅਰਦਾਸ ਬੇਨਤੀ ਕਰ ਰਹੀ ਹੈ ਤੇ ਮਨ ਦੇ ਵਿੱਚ ਡਰ ਲੱਗਾ ਪਿਆ ਵੀ ਪਤਾ ਨਹੀਂ ਸਾਡੀ ਅਰਦਾਸ ਬੇਨਤੀ ਪ੍ਰਵਾਨ ਹੋਣੀ ਆ ਕਿ ਨਹੀਂ। ਕਈ ਵਾਰ ਕੁਝ ਲੋਕ ਇਦਾਂ ਹੀ ਕਰਦੇ ਆ, ਕਿਤੇ ਕੰਮ ਤੇ ਜਾਣਾ ਹੋਵੇ ਨਾ, ਅਰਦਾਸ ਬੇਨਤੀ ਕਰਕੇ ਫਿਰ ਘਰੋਂ ਤੁਰਦੇ ਨੇ, ਪਰ ਰਸਤੇ ਦੇ ਵਿੱਚ ਕੋਈ ਪੁੱਛ ਲਵੇ ਜਾਂ ਘਰ ਦਾ ਹੀ ਕੋਈ ਜੀ ਪੁੱਛ ਲਵੇ ਵੀ ਹਾਂ ਭਾਈ ਅੱਜ ਤੂੰ ਫਲਾਣੇ ਕੰਮ ਤੇ ਚੱਲਿਆ ਏ, ਗੁਰੂ ਅੱਗੇ ਅਰਦਾਸ ਬੇਨਤੀ ਕਰ ਲੈਣੀ ਸੀ? ਕਹਿਣਗੇ ਅਰਦਾਸ ਬੇਨਤੀ ਤਾਂ ਕਰ ਲਈ ਆ, ਵੇਖੋ ਹੁਣ ਅੱਗੇ ਕੀ ਬਣਦਾ ਏ। ਦੱਸ, ਜਿਹਦੇ ਅੱਗੇ ਅਰਦਾਸ ਬੇਨਤੀ ਕੀਤੀ ਹੈ ਉਹਦੇ ਉੱਤੇ ਭਰੋਸਾ ਨਹੀਂ ਆ? ਜੇ ਤੇਰੀ ਭਾਵਨਾ ਸ਼ੁਭ ਆ, ਚੰਗੇ ਕੰਮ ਚੱਲਿਆ ਏ, ਤਾਂ ਤੇਰਾ ਉਹ ਚੰਗਾ ਕੰਮ ਜ਼ਰੂਰ ਹੋਵੇਗਾ। ਸਾਡੀ ਅਰਦਾਸ ਬੇਨਤੀ ਦੇ ਵਿੱਚ ਦੂਜਿਆਂ ਦਾ ਮਾੜਾ ਨਹੀਂ ਹੋਣਾ ਚਾਹੀਦਾ, ਫਿਰ ਹਰ ਅਰਦਾਸ ਬੇਨਤੀ ਪ੍ਰਵਾਨ ਹੁੰਦੀ ਆ। ਸੋ ਅਰਦਾਸ ਬੇਨਤੀ ਕਰਨੀ ਆ, ਜਿੰਨੀ ਹੋ ਸਕੇ ਸੇਵਾ ਕਰਨੀ ਆ, ਸਰਬੱਤ ਦਾ ਭਲਾ ਮੰਗਣਾ ਹੈ, ਸਰਬੱਤ ਦਾ ਭਲਾ ਕਰਨਾ ਹੈ। ਨੇਕ ਕੰਮ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਦੁਆਵਾਂ ਅਸੀਸਾਂ ਇਕੱਠੀਆਂ ਕਰਨੀਆਂ ਨੇ। ਸਾਡੇ ਵੱਲੋਂ ਕਮਾਈਆਂ ਹੋਈਆਂ ਦੁਆਵਾਂ ਅਸੀਸਾਂ ਉਦੋਂ ਹੀ ਸਾਡੇ ਕੰਮ ਆਉਂਦੀਆਂ ਨੇ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਮੁਸ਼ਕਲ ਘੜੀ ਆਣ ਪਵੇ। ਫਿਰ ਇਹ ਦੁਆਵਾਂ ਅਸੀਸਾਂ ਸਾਡੇ ਚਾਰ ਚੁਫੇਰੇ ਇੱਕ ਸੁਰੱਖਿਆ ਕਵਚ ਬਣ ਕੇ ਕੰਮ ਕਰਦੀਆਂ ਨੇ। ਕੋਈ ਵੀ ਦੁੱਖ, ਰੋਗ, ਚਿੰਤਾ ਸਾਨੂੰ ਛੂਹ ਵੀ ਨਹੀਂ ਸਕੇਗੀ ਜੇ ਸਾਡੀ ਜ਼ਿੰਦਗੀ ਦੇ ਵਿੱਚ ਸਾਡੇ ਪੱਲੇ ਦੁਆਵਾਂ ਅਸੀਸਾਂ ਹੋਣਗੀਆਂ।
ਨੇਕ ਕਮਾਈ ਹੋਵੇਗੀ। ਕਈ ਭੈਣ ਭਰਾ ਨੇ, ਉਹ ਕਹਿ ਦਿੰਦੇ ਆ ਵੀ ਜ਼ਿੰਦਗੀ ਦੇ ਵਿੱਚ ਫਲਾਣਾ ਦੁੱਖ ਆ ਗਿਆ ਏ, ਕੋਈ ਸਰੀਰਕ ਦੁੱਖ ਦੀ ਗੱਲ ਕਰਦਾ ਏ, ਕੋਈ ਆਪਣੇ ਕੰਮ ਧੰਦੇ ਕਾਰੋਬਾਰ ਦੀ, ਕੋਈ ਰਿਸ਼ਤਿਆਂ ਦੇ ਦੁੱਖ ਦੀ। ਕਹਿਣਗੇ ਕਿਹੜਾ ਪਾਠ ਕਰੀਏ, ਕਿਹੜੇ ਸ਼ਬਦ ਦਾ ਜਾਪ ਕਰੀਏ। ਤਾਂ ਸੰਗਤ ਜੀ, ਆਪਾਂ ਇਹ ਬੇਨਤੀ ਵਾਰ-ਵਾਰ ਕਰਦੇ ਆ ਕਿ ਗੁਰਬਾਣੀ ਦਾ ਪਾਠ ਭਾਵੇਂ ਤੁਸੀਂ ਜਿਹੜਾ ਮਰਜ਼ੀ ਕਰ ਲਓ, ਹਰ ਇੱਕ ਪਾਠ ਦੇ ਵਿੱਚ, ਹਰ ਇੱਕ ਸ਼ਬਦ ਦੇ ਵਿੱਚ ਬਰਾਬਰ ਤਾਕਤ ਆ, ਬਰਾਬਰ ਪਾਵਰ ਆ, ਪਰ ਉਹ ਪਾਠ, ਉਹ ਸ਼ਬਦ ਜਾਪ ਕਰੋ ਪੂਰੇ ਭਰੋਸੇ ਦੇ ਨਾਲ ਅਤੇ ਬੜਾ ਚੰਗਾ ਹੋਵੇਗਾ ਜੇਕਰ ਗੁਰਬਾਣੀ ਦੇ ਪਾਠ ਨੂੰ ਅਸੀਂ ਸਮਝ ਸਮਝ ਕੇ ਕਰੀਏ, ਕਿਉਂਕਿ ਗੁਰੂ ਦਾ ਗਿਆਨ ਜਦੋਂ ਆਪਾਂ ਹਾਸਲ ਕਰਦੇ ਹਾਂ ਨਾ, ਫਿਰ ਸਾਡੀ ਜ਼ਿੰਦਗੀ ਦੇ ਵਿੱਚ ਇਦਾਂ ਦੇ ਸਵਾਲ ਜਵਾਬ ਨਹੀਂ ਰਹਿ ਜਾਂਦੇ ਵੀ ਕਿਹੜਾ ਪਾਠ ਕਰੀਏ, ਕਿਵੇਂ ਕਰੀਏ। ਜਦੋਂ ਗੁਰੂ ਦਾ ਗਿਆਨ ਹਾਸਲ ਕਰਾਂਗੇ ਨਾ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਰਾਹ ਆਪਣੇ ਆਪ ਦਿਖਾਉਂਦੇ ਜਾਣਾ ਹੈ। ਇਸ ਲਈ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਭਾਵੇਂ ਤੁਸੀਂ ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ, ਰੋਜ਼ਾਨਾ ਵਾਹਿਗੁਰੂ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ, japjisahib ਜੀ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿਓ, ਸਤਿਗੁਰ ਸੱਚੇ ਪਾਤਸ਼ਾਹ ਸਦਾ ਹੀ ਅੰਗ ਸੰਗ ਨੇ। ਗੁਰਬਾਣੀ ਦੇ ਕਿਸੇ ਵੀ ਸ਼ਬਦ ਦਾ ਪੱਲਾ ਫੜ ਲਓ, ਪਰ ਜਿਹੜਾ ਸਾਡਾ ਅੰਮ੍ਰਿਤ ਵੇਲੇ ਦਾ ਨਿਤਨੇਮ ਆ, ਜੋ ਸਾਨੂੰ ਵਾਹਿਗੁਰੂ ਜੀ ਨੇ ਬਖਸ਼ਿਆ ਹੈ, ਉਹ ਹੈ ਅੰਮ੍ਰਿਤ ਵੇਲੇ ਦੇ ਵਿੱਚ ਪੰਜ ਬਾਣੀਆਂ ਦਾ ਨਿਤਨੇਮ, ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ, ਸੌਣ ਤੋਂ ਤੁਰੰਤ ਪਹਿਲਾਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ। ਉਸ ਤੋਂ ਇਲਾਵਾ ਵੀ ਆਪਾਂ ਜੋ ਬਾਣੀ ਦਾ ਪਾਠ ਕਰਨਾ ਚਾਹੀਏ ਕਰ ਸਕਦੇ ਹਾਂ, ਪਰ ਇਹ ਸੱਤ ਬਾਣੀਆਂ ਦਾ ਨਿਤਨੇਮ ਤਾਂ ਸਾਡਾ ਪੱਕਾ ਹੀ ਕੀਤਾ ਹੋਇਆ ਏ। ਪਰ ਕੁਝ ਗ੍ਰਸਤੀ ਬੰਦੇ, ਕੰਮਾਂ ਕਾਰਾਂ ਵਾਲੇ, ਉਹ ਕਹਿ ਦਿੰਦੇ ਸਾਨੂੰ ਸਮਾਂ ਨਹੀਂ ਮਿਲਦਾ, ਤਾਂ ਉਹਨਾਂ ਦੇ ਅੱਗੇ ਬੇਨਤੀ ਹੈ ਕਿ ਜੇਕਰ ਤੁਸੀਂ ਬਹੁਤੇ ਹੀ ਰੁੱਝੇ ਹੋਏ ਹੋ, ਬਿਲਕੁਲ ਪਾਠ ਕਰਨ ਦਾ ਸਮਾਂ ਨਹੀਂ ਕਰਦਾ, ਤਾਂ ਇੱਕ ਵਾਰ ਤੁਸੀਂ japjisahib ਜੀ ਦੀ ਬਾਣੀ ਤੋਂ ਸ਼ੁਰੂਆਤ ਕਰੋ। ਅੰਮ੍ਰਿਤ ਵੇਲੇ japjisahib ਜੀ ਦੀ ਬਾਣੀ, ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ, ਇਹ ਦੋ ਪਾਠ ਦੇ ਲਈ ਸਮਾਂ ਕੱਢ ਲਓ। ਸਤਿਗੁਰ ਸੱਚੇ ਪਾਤਸ਼ਾਹ ਜੀ ਐਸਾ ਵਰਤਣਗੇ ਨਾ, ਤੁਸੀਂ ਖੁਦ ਹੈਰਾਨ ਹੋਵੋਗੇ। ਇਹ ਦੋ ਪਾਠ ਹੀ ਆਪਣਾ ਪੱਕਾ ਨੇਮ ਬਣਾ ਲਈਏ ਵੀ ਧੁੱਪ ਹੋਵੇ, ਛਾਂ ਹੋਵੇ, ਮੀਂਹ ਹੋਵੇ, ਹਨੇਰੀ ਹੋਵੇ, ਦੁੱਖ ਹੋਵੇ, ਸੁੱਖ ਹੋਵੇ, ਮੇਰਾ ਇਹ ਨੇਮ ਨਹੀਂ ਟੁੱਟਣਾ ਚਾਹੀਦਾ। ਅੰਮ੍ਰਿਤ ਵੇਲੇ ਉੱਠਦਿਆਂ ਸਾਰ ਮੇਰੇ ਦਿਨ ਦੀ ਸ਼ੁਰੂਆਤ japjisahib ਜੀ ਦੀ ਬਾਣੀ ਤੋਂ ਅਤੇ ਸ਼ਾਮ ਵੇਲੇ ਰਹਿਰਾਸ ਸਾਹਿਬ ਜੀ ਦਾ ਪਾਠ, ਫਿਰ ਦੇਖਣਾ।